ਵਾਹਿਗੁਰੂ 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 ਵਾਹਿਗੁਰੂ।
ਰਾਗ ਮਾਰੂ ਮਹੱਲਾ ਪਹਿਲਾ, ਘਰ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਅਹਨਿਸ ਜਾਗੈ ਨੀਂਦ ਨਾ ਸੋਵੈ, ਸੋ ਜਾਣੈ ਜਿਸ ਵੇਦਨ ਹੋਵੈ। ਪ੍ਰੇਮ ਕੇ ਕਾਨ ਲੱਗੇ ਤਨ ਭੀਤਰ, ਵੈਦ ਕੇ ਜਾਣੈ ਕਾਰੀ ਜੀਉ। ਜਿਸਨੋ ਸਾਚਾ ਸਿਫਤੀ ਲਾਏ, ਗੁਰਮੁਖ ਵਿਰਲੇ ਕਿਸੈ ਬੁਝਾਏ। ਅੰਮ੍ਰਿਤ ਕੀ ਸਾਰ ਸੋਈ ਜਾਣੈ, ਜੇ ਅੰਮ੍ਰਿਤ ਕਾ ਵਾਪਾਰੀ ਜੀਉ। ਰਹਾਉ। ਪਿਰ ਸੇਤੀ ਤਨ ਪ੍ਰੇਮ ਰਚਾਏ, ਗੁਰ ਕੈ ਸ਼ਬਦ ਤਥਾ ਚਿਤ ਲਾਏ। ਸਹਿਜ ਸੇਤੀ ਤਨ ਖਰੀ ਸੁਖੇਲੀ, ਤ੍ਰਿਸ਼ਨਾ ਤਿਖਾ ਨਿਵਾਰੀ ਜੀਉ। ਸਹਿਸਾ ਤੋੜੇ ਭਰਮ ਚੁਕਾਏ, ਸਹਿਜੇ ਸਿਫਤੀ ਧਨਖ ਚੜਾਏ। ਗੁਰ ਕੈ ਸ਼ਬਦ ਮਰੈ ਮਨ ਮਾਰੇ, ਸੁੰਦਰ ਜੋਗਾ ਤਾਰੀ ਜੀਉ। ਹਉ ਮੈਂ ਜਲਿਆ ਮਨੋ ਵਿਸਾਰੇ, ਜੰਪੁਰ ਵਜੈ ਖੜਗ ਕਰਾਰੇ। ਅਬ ਕਹਿ ਕਹਿਐ ਨਾਮ ਨਾ ਮਿਲਈ, ਤੂੰ ਸੋ ਜੀਅੜੇ ਭਾਰੀ ਜੀਉ। ਮਾਇਆ ਮਮਤਾ ਪਵੈ ਖਿਆਲੀ, ਜੰਪੁਰ ਫਾਸੈ ਗਾ ਜਮ ਜਾਲੀ। ਹੇਤ ਕੇ ਬੰਧਨ ਤੋੜ ਨਾ ਸਾਕੈ, ਤਾਂ ਜਮ ਕਰੇ ਖੁਆਰੀ ਜੀਉ। ਨਾ ਹਉ ਕਰਤਾ ਨਾ ਮੈਂ ਕੀਆ, ਅੰਮ੍ਰਿਤ ਨਾਮ ਸਤਿਗੁਰ ਦੀਆ। ਜਿਸ ਤੂੰ ਦੇਹ ਤਿਸੈ ਕਿਆ ਚਾਰਾ, ਨਾਨਕ ਸਰਨ ਤੁਮਾਰੀ ਜੀਉ। ਮਾਰੂ ਮਹੱਲਾ ਤੀਜਾ, ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਜਹ ਬੈਸਾਲੈ ਤੈ ਬੈਸਾ ਸੁਆਮੀ, ਜਹ ਭੇਜੈ ਤੈ ਜਾਵਾ। ਸਭ ਨਗਰੀ ਮੈਂ ਏਕੋ ਰਾਜਾ, ਸਭੇ ਪਵਿੱਤ ਹੈ ਥਾਵਾ। ਬਾਬਾ ਦੇਹ ਵਸਾ ਸਚ ਗਾਵਾ, ਜਾਂ ਤੇ ਸਹਿਜੇ ਸਹਿ ਸਮਾਵਾ। ਰਹਾਉ। ਬੁਰਾ ਭਲਾ ਕਿਛ ਆਪਸ ਤੇ ਜਾਣਿਆ, ਏਹੀ ਸਗਲ ਵਿਕਾਰਾ। ਇਹੋ ਫਰਮਾਇਆ ਖਸਮ ਕਾ ਹੋਵਾ, ਵਰਤੈ ਉਹ ਸੰਸਾਰਾ। ਇੰਦਰੀ ਧਾਤ ਸਬਲ ਕਹੀਅਤ ਹੈ, ਇੰਦਰੀ ਕਿਸਤੇ ਹੋਈ। ਆਪੇ ਖੇਲ ਕਰੈ ਸਭ ਕਰਤਾ, ਐਸਾ ਬੂਝੈ ਕੋਈ। ਗੁਰ ਪ੍ਰਸਾਦੀ ਏਕ ਲਿਵ ਲਾਗੀ, ਦੁਬਦਾ ਤਦੇ ਬਿਨਾਸੀ। ਜੋ ਤਿਸ ਭਾਣਾ ਸੋ ਸਤ ਕਰ ਮਾਨਿਆ, ਕਾਟੀ ਜਮ ਕੀ ਫਾਸੀ। ਭਣਤ ਨਾਨਕ ਲੇਖਾ ਮੰਗੈ ਕਵਨਾ, ਜਾਂ ਚੂਕਾ ਮਨ ਅਭਿਮਾਨਾ। ਤਾਸ ਤਾਸ ਧਰਮ ਰਾਏ ਜਪਤ ਹੈ, ਪਏ ਸੱਚੇ ਕੀ ਸਰਨਾ।
ਮਾਰੂ ਮਹੱਲਾ ਤੀਜਾ। ਆਵਣ ਜਾਣਾ ਨਾ ਥੀਐ, ਨਿਜ ਘਰ ਵਾਸਾ ਹੋਏ। ਸੱਚ ਖਜ਼ਾਨਾ ਬਖਸ਼ਿਆ, ਆਪੇ ਜਾਣੈ ਸੋਏ। ਏ ਮਨ ਹਰ ਜੀਉ ਚੇਤ ਤੂੰ, ਮਨੋ ਤਜ ਵਿਕਾਰ। ਗੁਰ ਕੈ ਸ਼ਬਦ ਧਿਆਏ ਤੂੰ, ਤਾਂ ਸੱਚ ਲੱਗੀ ਪਿਆਰ। ਰਹਾਉ। ਐਥੈ ਨਾਵੋਂ ਭੁੱਲਿਆ, ਫਿਰ ਹੱਥ ਕਥਾਊ ਨਾ ਪਾਏ। ਜੋਨੀ ਸਭ ਭਵਾਈਅਨ, ਬਿਸ਼ਟਾ ਮਾਹਿ ਸਮਾਏ। ਵਡ ਭਾਗੀ ਗੁਰ ਪਾਇਆ, ਪੂਰਬ ਲਿਖਿਆ ਮਾਏ। ਅੰਦਨ ਸੱਚੀ ਭਗਤ ਕਰ, ਸੱਚਾ ਲੈ ਮਿਲਾਏ। ਆਪੇ ਸ੍ਰਿਸ਼ਟ ਸਭ ਸਾਜੀਆਂ ਨੂੰ ਆਪੇ ਨਦਰ ਕਰੇ। ਨਾਨਕ ਨਾਮ ਵਡਿਆਈਆਂ, ਜੈ ਭਾਵੈ ਤੈ ਦੇ। ਮਾਰੂ ਮਹੱਲਾ ਤੀਜਾ। ਪਿਛਲੇ ਗੁਨ੍ਹੇ ਬਖਸਾਏ ਜੀਉ, ਅਬ ਤੂੰ ਮਾਰਗ ਪਾਏ। ਹਰ ਕੀ ਚਰਨੀ ਲਾਗ ਰਹਾ, ਵਿੱਚੋਂ ਆਪ ਗਵਾਏ। ਮੇਰੇ ਮਨ ਗੁਰਮੁਖ ਨਾਮ ਹਰ ਧਿਆਏ, ਸਦਾ ਹਰ ਚਰਨੀ ਲਾਗ ਰਹਾ, ਇਕ ਮਨ ਏਕੈ ਭਾਏ। ਰਹਾਉ। ਨਾ ਮੈਂ ਜਾਤ ਨਾ ਪਤ ਹੈ, ਨਾ ਮੈਂ ਥੇਹੋ ਨਾ ਥਾਉ। ਸ਼ਬਦ ਭੇਦ ਭਰਮ ਕਟਿਆ, ਗੁਰ ਨਾਮ ਦੀਆ ਸਮਝਾਏ। ਇਹੋ ਮਨ ਲਾਲਚ ਕਰਦਾ ਫਿਰੈ, ਲਾਲਚ ਲਾਗਾ ਜਾਏ। ਧੰਦੈ ਕੂੜ ਵਿਆਪਿਆ, ਜੰਪਰ ਚੋਟਾਂ ਖਾਏ। ਨਾਨਕ ਸਭ ਕਿਛ ਆਪੇ ਆਪ ਹੈ, ਦੂਜਾ ਨਾਹੀ ਕੋਏ। ਭਗਤ ਖਜ਼ਾਨਾ ਬਖਸ਼ਿਓਨ, ਗੁਰਮੁਖਾਂ ਸੁਖ ਹੋਏ। ਮਾਰੂ ਮਹੱਲਾ ਤੀਜਾ। ਸੱਚ ਰਤੇ ਸੇ ਢੋਲ ਲਹੋ, ਸੇ ਵਰਲੇ ਸੰਸਾਰ। ਤਿਨ ਮਿਲਿਆ ਮੁਖ ਉਜਲਾ, ਜਪ ਨਾਮ ਮੁਰਾਰ। ਬਾਬਾ ਸਾਚਾ ਸਾਹਿਬ ਹਿਰਦੈ ਸਮਾਲ, ਸਤਿਗੁਰ ਆਪਣਾ ਪੁੱਛ ਦੇਖ, ਲੇਹੋ ਵਖਰ ਭਾਲ। ਰਹਾਉ। ਇਕ ਸੱਚਾ ਸਭ ਸੇਵੰਦੀ, ਧੁਰ ਭਾਗ ਮਿਲਾਵਾ ਹੋਏ। ਗੁਰਮੁਖ ਮਿਲੇ ਸੇ ਨਾ ਵਿਛੜੈ, ਪਾਵੈ ਸਚ ਸੋਏ। ਇਕ ਭਗਤੀ ਸਾਰ ਨ ਜਾਣਨੀ, ਮਨਮੁਖ ਭਰਮ ਭੁਲਾਏ। ਉਹਨਾਂ ਵਿੱਚ ਆਪ ਵਰਤਦਾ, ਕਰਨਾ ਕਿਛੂ ਨਾ ਜਾਏ। ਜਿਸ ਨਾਲ ਜੋਰ ਨਾ ਚਲਈ, ਖਲੇ ਕੀਚੈ ਅਰਦਾਸ। ਨਾਨਕ ਗੁਰਮੁਖ ਨਾਮ ਮਨ ਵਸੈ, ਤਾਂ ਸੁਣ ਕਰੇ ਸਾਬਾਸ। ਮਾਰੂ ਮਹੱਲਾ ਤੀਜਾ। ਮਾਰੂ ਤੇ ਸੀਤਲ ਕਰੇ, ਮਨੂਰੋ ਕੰਚਨ ਹੋਏ। ਸੋ ਸਾਚਾ ਸਾਲਾਹੀਐ, ਤਿਸ ਜੇਵਡ ਅਵਰ ਨਾ ਕੋਏ। ਮੇਰੇ ਮਨ ਅਨਦਿਨ ਧਿਆਏ ਹਰ ਨਾਉ, ਸਤਿਗੁਰ ਕੈ ਬਚਨ ਅਰਾਧ ਤੂੰ ਅਨਦਿਨ ਗੁਣ ਗਾਉ। ਰਹਾਉ। ਗੁਰਮੁਖ ਏਕੋ ਜਾਣੀਐ, ਜਾਂ ਸਤਿਗੁਰ ਦੇ ਬੁਝਾਏ। ਸੋ ਸਤਿਗੁਰ ਸਾਲਾਹੀਐ, ਜਿੱਦੂ ਇਹ ਸੋਝੀ ਪਾਏ। ਸਤਿਗੁਰ ਛੋੜ ਦੂਜੈ ਲੱਗੇ, ਕਿਆ ਕਰਨ ਅੱਗੇ ਜਾਏ। ਜੰਪੁਰ ਬੱਧੇ ਮਾਰੀਐ, ਬਹੁਤੀ ਮਿਲੈ ਸਜਾਏ।
ਮੇਰਾ ਪ੍ਰਭ ਵੇ ਪ੍ਰਵਾਹੋ ਹੈ, ਨਾ ਤਿਸ ਤਿਲ ਨਾ ਤਮਾਏ। ਨਾਨਕ ਤੇ ਸਰਣਾਈ ਭਜ ਪਾਉ, ਆਪੇ ਬਖਸ਼ ਮਿਲਾਏ। ਮਾਰੂ ਮਹੱਲਾ ਚੌਥਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਪਿਓ ਨਾਮ ਸੁਖ ਜਨਕ ਗੁਰ ਬਚਨੀ, ਹਰ ਹਰ ਸਰਨ ਪਰੇ। ਦਾਲਦ ਭੰਜ ਸੁਦਾਮੇ ਮਿਲਿਓ, ਭਗਤੀ ਪਾਏ ਤਰੇ। ਭਗਤ ਵਛਲ ਹਰ ਨਾਮ ਕਿਰਤਾਰਥ, ਗੁਰਮੁਖ ਕਿਰਪਾ ਕਰੇ। ਮੇਰੇ ਮਨ ਨਾਮ ਜਪਤ ਉਦਰੇ। ਧਰੂ ਪ੍ਰਹਿਲਾਦ ਬਿਦਰ ਦਾਸੀ ਸੁਤ, ਗੁਰਮੁਖ ਨਾਮ ਤਰੇ ਰਹਾਉ। ਕਲਯੁਗ ਨਾਮ ਪ੍ਰਧਾਨ ਪਦਾਰਥ, ਭਗਤ ਜਨਾ ਉਧਰੇ। ਨਾਮਾ ਜੈ ਦਿਓ ਕਬੀਰ ਤਰਲੋਚਨ, ਸਭ ਦੋਖ ਗਏ ਚਮਰੇ। ਗੁਰਮੁਖ ਨਾਮ ਲੱਗੇ ਸੇ ਉਧਰੇ, ਸਭ ਕਿਲ ਬਿਖ ਪਾਪ ਟਰੇ। ਜੋ ਜੋ ਨਾਮ ਜਪੈ ਅਪਰਾਧੀ, ਸਭ ਤਿਨ ਕੇ ਦੋਖ ਪਰ ਹਰੇ। ਬੇਸਵਾ ਰਵਤ ਅਜਾਮਲ ਉਧਰਿਓ, ਮੁਖ ਬੋਲੇ ਨਾਰਾਇਣ ਨਰ ਹਰੇ। ਨਾਮ ਜਪਤ ਉਗਰਸੈਨ ਗਤ ਪਾਈ, ਤੋੜ ਬੰਧਨ ਮੁਕਤ ਕਰੇ। ਜਨ ਕਉ ਆਪ ਅਨੁਗ੍ਰਹ ਕੀਆ, ਹਰਿ ਅੰਗੀਕਾਰ ਕਰੇ। ਸੇਵਕ ਪੈਜ ਰਖੈ ਮੇਰਾ ਗੋਵਿੰਦ, ਸਰਨ ਪਰੇ ਉਧਰੇ। ਜਨ ਨਾਨਕ ਹਰ ਕਿਰਪਾ ਧਾਰੀ, ਉਰ ਧਰਿਓ ਨਾਮ ਹਰੇ। ਮਾਰੂ ਮਹੱਲਾ ਚੌਥਾ। ਸਿੱਧ ਸਮਾਧ ਜਪਿਓ ਲਿਵ ਲਾਈ, ਸਾਧਕ ਮੁਨ ਜਪਿਆ। ਜਤੀ ਸਤੀ ਸੰਤੋਖੀ ਧਿਆਇਆ, ਮੁਖ ਇੰਦਰਾਦ ਕਰਵਿਆ। ਸਰਨ ਪਰੇ ਜਪਿਓ ਤੇ ਭਾਏ, ਗੁਰਮੁਖ ਪਾਰ ਪਿਆ। ਮੇਰੇ ਮਨ ਨਾਮ ਜਪ ਤਰਿਆ। ਤੰਨਾ ਜੱਟ ਬਾਲਮੀਕ ਬਟਵਾਰਾ, ਗੁਰਮੁਖ ਪਾਰ ਪਿਆ ਰਹਾਉ। ਸੁਰ ਨਰ ਗਣ ਗੰਧਰਬੇ ਜਪਿਓ, ਰਿਖ ਬਪਰੈ ਹਰ ਗਾਇਆ। ਸ਼ੰਕਰ ਬ੍ਰਹਮੈ ਦੇਵੀ ਜਪਿਓ, ਮੁਖ ਹਰ ਹਰ ਨਾਮ ਜਪਿਆ। ਹਰ ਹਰ ਨਾਮ ਜਿਨਾ ਮਨ ਪੀਨਾ, ਤੇ ਗੁਰਮੁਖ ਪਾਰ ਪਿਆ। ਕੋਟ ਕੋਟ ਤੇ ਤੀਸ ਧਿਆਇਓ, ਹਰ ਜਪਤ ਅੰਤ ਨਾ ਪਾਇਆ। ਵੇਦ ਪੁਰਾਣ ਸਿਮਰਤ ਹਰ ਜਪਿਆ, ਮੁਖ ਪੰਡਤ ਹਰ ਗਾਇਆ। ਨਾਮ ਰਸਾਲ ਜਿਨਾ ਮਨ ਵਸਿਆ, ਤੇ ਗੁਰਮੁਖ ਪਾਰ ਪਿਆ। ਅੰਤ ਤਰੰਗੀ ਨਾਮ ਜਿਨ ਜਪਿਆ, ਮੈਂ ਗਣਤ ਨਾ ਕਰ ਸਕਿਆ। ਗੋਬਿੰਦ ਕਿਰਪਾ ਕਰੇ ਥਾਏ ਪਾਏ, ਜੋ ਹਰ ਪ੍ਰਭ ਮਨ ਭਾਇਆ। ਗੁਰ ਧਾਰ ਕਿਰਪਾ ਹਰ ਨਾਮ ਦ੍ਰਿੜਾਇਓ, ਜਨ ਨਾਨਕ ਨਾਮ ਲਿਆ। ਮਾਰੂ ਮਹੱਲਾ ਚੌਥਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਹਰ ਨਾਮ ਨਿਧਾਨ ਲੈ, ਗੁਰਮਤਿ ਹਰ ਪਤ ਪਾਏ। ਹਲਤ ਪਲਤ ਨਾਲ ਚਲਦਾ, ਹਰਿ ਅੰਤੇ ਲੈ ਛਡਾਏ। ਜਿੱਥੈ ਅਵਕਟ ਗਲੀਆਂ ਭੀੜੀਆਂ, ਤਿੱਥੈ ਹਰ ਹਰ ਮੁਕਤ ਕਰਾਏ। ਮੇਰੇ ਸਤਿਗੁਰਾ ਮੈਂ ਹਰ ਹਰ ਨਾਮ ਦ੍ਰਿੜਾਏ। ਮੇਰਾ ਮਾਤ ਪਿਤਾ ਸੁਤ ਬੰਧਪੋ, ਮੈਂ ਹਰ ਬਿਨ ਅਵਰ ਨਾ ਮਾਏ। ਰਹਾਉ। ਮੈਂ ਹਰ ਬਿਰਹੀ ਹਰ ਨਾਮ ਹੈ, ਕੋਈ ਆਣ ਮਿਲਾਵੈ ਮਾਏ। ਤਿਸ ਆਗੈ ਮੈਂ ਜੋਦੜੀ, ਮੇਰਾ ਪ੍ਰੀਤਮ ਦੇ ਮਿਲਾਏ। ਸਤਿਗੁਰ ਪੁਰਖ ਦਇਆਲ ਪ੍ਰਭ, ਹਰ ਮੇਲੇ ਢਿੱਲ ਨਾ ਪਾਏ। ਜਿਨ ਹਰ ਹਰ ਨਾਮ ਨਾ ਚੇਤਿਓ, ਸੇ ਭਾਗਹੀਣ ਮਰ ਜਾਏ। ਓਏ ਫਿਰ ਫਿਰ ਜੋਨ ਭਵਾਈਐ, ਮਰ ਜੰਮੈ ਆਵੈ ਜਾਏ। ਓਏ ਜਮ ਦਰ ਬੱਧੇ ਮਾਰੀਐ, ਹਰ ਦਰਗਹਿ ਮਿਲੈ ਸਜਾਏ। ਤੂੰ ਪ੍ਰਭ ਹਮ ਸਰਣਾਗਤੀ, ਮੋਕੋ ਮਿਲ ਲਹਿਓ ਹਰ ਰਾਏ। ਹਰ ਧਾਰ ਕਿਰਪਾ ਜਗ ਜੀਵਨਾ, ਗੁਰ ਸਤਿਗੁਰ ਕੀ ਸਰਣ ਆਏ। ਹਰ ਜੀਉ ਆਪ ਦਿਆਲ ਹੋਏ, ਜਨ ਨਾਨਕ ਹਰ ਮੇਲਾਏ। ਮਾਰੂ ਮਹੱਲਾ ਚੌਥਾ। ਹਉ ਪੂੰਜੀ ਨਾਮ ਦਸਾਇਂਦਾ, ਕੋ ਦੱਸੇ ਹਰ ਤਨ ਰਾਸ। ਹਉ ਤਿਸ ਵਿਟੋਂ ਖਨ ਖੰਨੀਐ, ਮੈਂ ਮੇਲੇ ਹਰ ਪ੍ਰਭ ਪਾਸ। ਮੈਂ ਅੰਤਰ ਪ੍ਰੇਮ ਬ੍ਰਹਮ ਕਾ, ਕਿਉ ਸੱਜਣ ਮਿਲੈ ਮਿਲਾਸ। ਮਨ ਪਿਆਰਿਆ ਮਿੱਤਰਾ, ਮੈਂ ਹਰ ਹਰ ਨਾਮ ਧਨ ਰਾਸ। ਗੁਰ ਪੂਰੈ ਨਾਮ ਦ੍ਰਿੜਾਇਆ, ਹਰ ਧੀਰਕ ਹਰ ਸਾਬਾਸ। ਰਹਾਉ। ਹਰ ਹਰਿ ਆਪ ਮਿਲਾਏ ਗੁਰ, ਮੈਂ ਦੱਸੇ ਹਰ ਤਨ ਰਾਸ। ਬਿਨ ਗੁਰ ਪ੍ਰੇਮ ਨਾ ਲੱਭਈ, ਜਨ ਵੇਖੋ ਮਨ ਨਿਰਜਾਸ। ਹਰ ਗੁਰ ਵਿੱਚ ਆਪ ਰਖਿਆ, ਹਰ ਮੇਲੇ ਗੁਰ ਸਾਬਾਸ। ਸਾਗਰ ਭਗਤ ਭੰਡਾਰ ਹਰ, ਪੂਰੇ ਸਤਿਗੁਰ ਪਾਸ। ਸਤਿਗੁਰ ਤੁਠਾ ਖੋਲ ਦੇ, ਮੁਖ ਗੁਰਮੁਖ ਹਰ ਪਰਗਾਸ। ਮਨਮੁਖ ਭਾਗ ਵਿਹੂਣਿਆ, ਤਿਖ ਮੁਈਆ ਕੰਧੀ ਪਾਸ। ਗੁਰ ਦਾਤਾ ਦਾਤਾਰ ਹੈ, ਹਉ ਮੰਗਉ ਦਾਨ ਗੁਰ ਪਾਸ। ਚਿਰੀ ਵਿਛੁੰਨਾ ਮੇਲ ਪ੍ਰਭ, ਮੈਂ ਮਨ ਤਨ ਵਡੜੀ ਆਸ। ਗੁਰ ਭਾਵੈ ਸੁਣ ਬੇਨਤੀ, ਜਨ ਨਾਨਕ ਕੀ ਅਰਦਾਸ। ਮਾਰੂ ਮਹੱਲਾ ਚੌਥਾ। ਹਰ ਹਰ ਕਥਾ ਸੁਣਾਏ ਪ੍ਰਭ, ਗੁਰਮਤਿ ਹਿਰਦੈ ਸਮਾਣੀ। ਜਪ ਹਰ ਹਰ ਕਥਾ ਵਡ ਭਾਗੀਆ, ਹਰ ਉਤਮ ਪਦ ਨਿਰਵਾਣੀ। ਗੁਰਮੁਖਾ ਮਨ ਪ੍ਰਤੀਤ ਹੈ, ਗੁਰ ਪੂਰੈ ਨਾਮ ਸਮਾਣੀ। ਮਨ ਮੇਰੇ ਮੈਂ ਹਰ ਹਰ ਕਥਾ ਮਨ ਭਾਣੀ। ਹਰ ਹਰ ਕਥਾ ਨਿਤ ਸਦਾ ਕਰ, ਗੁਰਮੁਖ ਆਕਥ ਕਹਾਣੀ। ਰਹਾਉ। ਮੈਂ ਮਨ ਤਨ ਖੋਜ ਟੰਡੋਲਿਆ, ਕਿਉ ਪਾਈਐ ਅਕਥ ਕਹਾਣੀ। ਸੰਤ ਜਨਾ ਮਿਲ ਪਾਇਆ, ਸੁਣ ਅਕਥ ਕਥਾ ਮਨ ਭਾਣੀ।
ਮੇਰਾ ਮਨ ਤਨ ਨਾਮ ਆਧਾਰ ਹਰ, ਮੈਂ ਮੇਲੇ ਪੁਰਖ ਸੁਜਾਣੀ। ਗੁਰ ਪੁਰਖੈ ਪੁਰਖ ਮਿਲਾਏ ਪ੍ਰਭ, ਮਿਲ ਸੁਰਤੀ ਸੁਰਤ ਸਮਾਣੀ। ਵਡ ਭਾਗੀ ਗੁਰ ਸੇਵਿਆ, ਹਰ ਪਾਇਆ ਸੁਘੜ ਸੁਜਾਣੀ। ਮਨ ਮੁਖ ਭਾਗ ਵਿਹੂਣਿਆ, ਤਿਨ ਦੁਖੀ ਰਹਿਣ ਵਿਹਾਣੀ। ਹਮ ਜਾਚਕ ਦੀਨ ਪ੍ਰਭ ਤੇਰਿਆ, ਮੁਖ ਦੀਜੈ ਅੰਮ੍ਰਿਤ ਬਾਣੀ। ਸਤਿਗੁਰ ਮੇਰਾ ਮਿੱਤਰ ਪ੍ਰਭ, ਹਰ ਮੇਲੋ ਸੂੜ ਸੁਜਾਣੀ। ਜਨ ਨਾਨਕ ਸਰਣਾਗਤੀ ਕਰ ਕਿਰਪਾ ਨਾਮ ਸਮਾਣੀ। ਮਾਰੂ ਮਹੱਲਾ ਚੌਥਾ। ਹਰ ਭਾਉ ਲੱਗਾ ਬੈਰਾਗੀਆ, ਵਡ ਭਾਗੀ ਹਰ ਮਨ ਰਾਖ। ਮਿਲ ਸੰਗਤ ਸਰਦਾਈ ਉਪਜੈ, ਗੁਰ ਸਬਦੀ ਹਰ ਰਸ ਚਾਖ। ਸਭ ਮਨ ਤਨ ਹਰਿਆ ਹੋਇਆ, ਗੁਰਬਾਣੀ ਹਰ ਗੁਣ ਭਾਖ। ਮਨ ਪਿਆਰਿਆ ਮਿੱਤਰਾ, ਹਰ ਹਰ ਨਾਮ ਰਸ ਚਾਖ। ਗੁਰ ਪੂਰੈ ਹਰ ਪਾਇਆ, ਹਲਤ ਪਲਤ ਪਤ ਰਾਖ। ਰਹਾਉ। ਹਰ ਹਰ ਨਾਮ ਧਿਆਈਐ, ਹਰ ਕੀਰਤ ਗੁਰਮੁਖ ਚਾਖ। ਤਨ ਧਰਤੀ ਹਰ ਬੀਜੀਐ, ਵਿੱਚ ਸੰਗਤ ਹਰ ਪ੍ਰਭ ਰਾਖ। ਅੰਮ੍ਰਿਤ ਹਰ ਹਰ ਨਾਮ ਹੈ, ਗੁਰ ਪੂਰੈ ਹਰ ਰਸ ਚਾਖ। ਮਨ ਮੁਖ ਤ੍ਰਿਸ਼ਨਾ ਭਰ ਰਹੇ, ਮਨ ਆਸਾ ਦਹਿ ਦਿਸ ਬਹੁ ਲਾਖ। ਬਿਨ ਨਾਮੈ ਤ੍ਰਿਗ ਜੀਵ ਦੇ, ਵਿੱਚ ਵਿਸ਼ਟਾ ਮਨ ਮੁਖ ਰਾਖ। ਕੋਇ ਆਵੈ ਜਾਏ ਪਵਾਈਐ, ਬਹੁ ਜੋਨੀ ਦੁਰਗੰਧ ਭਾਖ। ਤਰਾਹੇ ਤਰਾਹੇ ਸਰਣਾਗਤੀ, ਹਰ ਦਇਆ ਧਾਰ ਪ੍ਰਭ ਰਾਖ। ਸੰਤ ਸੰਗਤ ਮੇ ਲਾਪ ਕਰ, ਹਰ ਨਾਮ ਮਿਲੈ ਪਤ ਸਾਖ। ਹਰ ਹਰ ਨਾਮ ਧਨ ਪਾਇਆ, ਜਨ ਨਾਨਕ ਗੁਰਮਤਿ ਭਾਖ। ਮਾਰੂ ਮਹੱਲਾ ਚੌਥਾ, ਘਰ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਹਰ ਭਗਤ ਭਰੇ ਭੰਡਾਰਾ, ਗੁਰਮੁਖ ਰਾਮ ਕਰੇ ਨਿਸਤਾਰਾ। ਜਿਸਨੋ ਕਿਰਪਾ ਕਰੇ ਮੇਰਾ ਸੁਆਮੀ, ਸੋ ਹਰ ਕੇ ਗੁਣ ਗਾਵੈ ਜੀਉ। ਹਰ ਹਰ ਕਿਰਪਾ ਕਰੇ ਬਨਵਾਲੀ, ਹਰ ਹਿਰਦੈ ਸਦਾ ਸਦਾ ਸਮਾਲੀ। ਹਰ ਹਰ ਨਾਮ ਜਪੋ ਮੇਰੇ ਜੀਅੜੇ, ਜਪ ਹਰ ਹਰ ਨਾਮ ਛਡਾਵੈ ਜੀਉ। ਰਹਾਉ। ਸੁਖ ਸਾਗਰ ਅੰਮ੍ਰਿਤ ਹਰ ਨਾਉ, ਮੰਗਤ ਜਨ ਜਾਚੈ ਹਰ ਦੇਹੁ ਪਸਾਉ। ਹਰ ਸਤ ਸਤ ਸਦਾ ਹਰ ਸਤ, ਹਰ ਸਤ ਮੇਰਾ ਮਨ ਭਾਵੈ ਜੀਉ। ਨਵੇਂ ਛਿਦਰ ਸਰਵੈ ਅਪਵਿੱਤਰਾ, ਬੋਲ ਹਰ ਨਾਮ ਪਵਿੱਤਰ ਸਭ ਕੀਤਾ। ਜੇ ਹਰ ਸੋ ਪ੍ਰਸੰਨ ਹੋਵੈ ਮੇਰਾ ਸੁਆਮੀ, ਹਰ ਸਿਮਰਤ ਮਨ ਲੈ ਜਾਵੈ ਜੀਉ। ਮਾਇਆ ਮੋਹ ਬਿਖਮ ਹੈ ਭਾਰੀ, ਕਿਉ ਤਰੀਐ ਦੁੱਤਰ ਸੰਸਾਰੀ। ਸਤਿਗੁਰ ਬੋਹਿਥ ਦੇ ਪ੍ਰਭ ਸਾਚਾ, ਜਪ ਹਰ ਹਰ ਪਾਰ ਲੰਘਾਵੈ ਜੀਉ। ਤੂੰ ਸਰਬੱਤਰ ਤੇਰਾ ਸਭ ਕੋਈ, ਜੋ ਤੂੰ ਕਰੈ ਸੋਈ ਪ੍ਰਭ ਹੋਈ। ਜਨ ਨਾਨਕ ਗੁਣ ਗਾਵੈ ਬੇਚਾਰਾ, ਹਰ ਭਾਵੈ ਹਰ ਥਾਏ ਪਾਵੈ ਜੀਉ। ਮਾਰੂ ਮਹੱਲਾ ਚੌਥਾ।
ਹਰ ਹਰ ਨਾਮ ਜਪੋ ਮਨ ਮੇਰੇ, ਸਭ ਕਿਲਵਿਖ ਕਾਟੈ ਹਰ ਤੇਰੇ। ਹਰ ਤਨ ਰਾਖੋ ਹਰ ਤਨ ਸੰਚੋ, ਹਰ ਚਲਦਿਆਂ ਨਾਲ ਸਖਾਈ ਜੀਉ। ਜਿਸਨੋ ਕਿਰਪਾ ਕਰੇ ਸੋ ਧਿਆਵੈ, ਨਿਤ ਹਰ ਜਪ ਜਾਪੈ ਜਪ ਹਰ ਸੁਖ ਪਾਵੈ। ਗੁਰ ਪ੍ਰਸਾਦੀ ਹਰ ਰਸ ਆਵੈ, ਜਪ ਹਰ ਹਰ ਪਾਰ ਲੰਘਾਈ ਜੀਉ। ਰਹਾਉ। ਨਿਰਭਉ ਨਿਰੰਕਾਰ ਸਤਨਾਮ, ਜਗ ਮੈਂ ਸ੍ਰਿਸ਼ਟੀ ਉਤਮ ਕਾਮ। ਦੁਸ਼ਮਨ ਦੂਤ ਜਮ ਕਾਲ ਠੇਹ ਮਾਰੋ, ਹਰ ਸੇਵਕ ਨੇੜ ਨਾ ਜਾਈ ਜੀਉ। ਜਿਸ ਉੱਪਰ ਹਰ ਕਾ ਮਨ ਮਾਨਿਆ, ਸੋ ਸੇਵਕ ਚਹੁ ਜੁਗ ਚਹੁ ਕੁੰਟ ਜਾਣਿਆ। ਜੇ ਉਸ ਕਾ ਬੁਰਾ ਕਹੈ ਕੋਈ ਪਾਪੀ, ਤਿਸ ਜਮ ਕੰਕਰ ਖਾਈ ਜੀਉ। ਸਭ ਏਕ ਨਿਰੰਜਨ ਕਰਤਾ, ਸਭ ਕਰ ਕਰ ਵੇਖੈ ਆਪਣੇ ਚਲਤਾ। ਜਿਸ ਹਰ ਰਾਖੈ ਤਿਸ ਕੌਣ ਮਾਰੈ, ਜਿਸ ਕਰਤਾ ਆਪ ਛਡਾਈ ਜੀਉ। ਹਉ ਅਨਦਿਨ ਨਾਮ ਲਈ ਕਰਤਾਰੇ, ਜਿਨ ਸੇਵਕ ਭਗਤ ਸਭੇ ਨਿਸਤਾਰੇ। 10 8 4 ਵੇਦ ਸਭ ਪੁੱਛੋ, ਜਨ ਨਾਨਕ ਨਾਮ ਛਡਾਈ ਜੀਉ। ਮਾਰੂ ਮਹੱਲਾ ਪੰਜਵਾਂ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਡਰ ਪੈ ਧਰਤ ਆਕਾਸ ਨਖੇਤਰਾ, ਸਿਰ ਉਪਰ ਅਮਰ ਕਰਾਰਾ। ਪੌਣ ਪਾਣੀ ਬੈਸੰਤਰ ਡਰ ਪੈ, ਡਰ ਪੈ ਇੰਦਰ ਵਿਚਾਰਾ। ਏਕਾ ਨਿਰਭਉ ਬਾਤ ਸੁਨੀ, ਸੋ ਸੁਖੀਆ ਸੋ ਸਦਾ ਸੁਹੇਲਾ। ਜੋ ਗੁਰ ਮਿਲ ਗਾਏ ਗੁਨੀ। ਰਹਾਉ। ਦੇਹ ਧਾਰਿ ਅਰ ਦੇਵਾ ਡਰ ਪੈ, ਸੇ ਸਾਧਕ ਡਰ ਮੋਇਆ। ਲੱਖ 84 ਮਰ ਮਰ ਜਨਮੇ, ਫਿਰ ਫਿਰ ਜੋਨੀ ਜੋਇਆ। ਰਾਜਸ ਸਾਤਕ ਤਾਮਸ ਡਰ ਪੈ, ਕੇਤੇ ਰੂਪ ਉਪਾਇਆ। ਛਲ ਬਪਰੀਏ ਕੌਲਾ ਡਰ ਪੈ, ਅਤ ਡਰ ਪੈ ਧਰਮ ਰਾਇਆ। ਸਗਲ ਸਮਗਰੀ ਡਰੈ ਵਿਆਪੀ, ਬਿਨ ਡਰ ਕਰਨੈ ਹਾਰਾ। ਕਹੋ ਨਾਨਕ ਭਗਤਨ ਕਾ ਸੰਗੀ, ਭਗਤ ਸੋਹੈ ਦਰਬਾਰਾ। ਮਾਰੂ ਮਹੱਲਾ ਪੰਜਵਾਂ। ਪਾਂਚ ਬਰਖ ਕੋ ਅਨਾਥ ਧਰੂ ਬਾਰਕ, ਹਰ ਸਿਮਰਤ ਅਮਰ ਅਟਾਰੇ। ਪੁੱਤਰ ਹੇਤ ਨਾਰਾਇਣ ਕਹਿਓ, ਜਮ ਕੰਕਰ ਮਾਰ ਬਿਦਾਰੇ। ਮੇਰੇ ਠਾਕੁਰ ਕੇਤੇ ਅਗੰਤ ਉਧਾਰੇ। ਮੋਹਿ ਦੀਨ ਅਲਪ ਮਤ ਨਿਰਗੁਣ, ਪਰਿਓ ਸਰਨ ਦੁਆਰੇ। ਰਹਾਉ। ਬਾਲਮੀਕ ਸੁਪਚਾਰੋ ਤਰਿਓ, ਬੱਧਕ ਤਰੇ ਵਿਚਾਰੇ। ਏਕ ਨਿਮਖ ਮਨ ਮਾਹੇ ਅਰਾਧਿਓ, ਗਤਪਤ ਪਾਰ ਉਤਾਰੇ। ਕੀਨੀ ਰਖਿਆ ਭਗਤ ਪ੍ਰਹਿਲਾਦੈ, ਹਰਨਾਕਸ ਨਖੈ ਬਿਦਾਰੇ। ਬਿਦਰ ਦਾਸੀ ਸੁਤ ਭਇਓ ਪੁਨੀਤਾ, ਸਗਲੇ ਕੋ ਲਿਓ ਜਾਰੇ। ਕਵਨ ਪਰਾਧ ਬਤਾਵੋ ਆਪਣੇ, ਮਿਥਿਆ ਮੋਹ ਮਗਨਾਰੇ। ਆਇਓ ਸਾਮ ਨਾਨਕ ਓਟ ਹਰ ਕੀ, ਲੀਜੈ ਪੁਜਾ ਪਸਾਰੇ।
ਮਾਰੂ ਮਹੱਲਾ ਪੰਜਵਾਂ। ਵਿਤਨ ਵਿਤ ਭ੍ਰਮਿਓ ਬਹੁ ਭਾਂਤੀ, ਅਨਕ ਜਤਨ ਕਰ ਧਾਏ। ਜੋ ਜੋ ਕਰਮ ਕੀਏ ਹਉਮੈ, ਤੇ ਤੇ ਪਏ ਅਜਾਏ। ਅਵਰ ਦਿਨ ਕਾਹੂ ਕਾਜ ਨਾ ਲਾਏ, ਸੋ ਦਿਨ ਮੋਕੋ ਦੀਜੈ ਪ੍ਰਭ ਜੀਉ, ਜਾਂ ਦਿਨ ਹਰ ਜਸ ਗਾਏ। ਰਹਾਉ। ਪੁੱਤਰ ਕਲੱਤਰ ਗ੍ਰਹਿ ਦੇਖ ਪਸਾਰਾ, ਇਸੀ ਮੈਂ ਉਰਝਾਏ। ਮਾਇਆ ਮਦ ਚਾਖ ਭਏ ਉਦਮਾਤੇ, ਹਰ ਹਰ ਕਬੋ ਨਾ ਗਾਏ। ਇਹ ਬਿਦ ਖੋਜੀ ਬਹੁ ਪ੍ਰਕਾਰਾ, ਬਿਨ ਸੰਤਨ ਨਹੀਂ ਪਾਏ। ਤੁਮ ਦਾਤਾਰ ਵੱਡੇ ਪ੍ਰਭ ਸਮਰੱਥ, ਮੰਗਨ ਕਉ ਦਾਨ ਆਏ। ਤਿਆਗਿਓ ਸਗਲਾ ਮਾਨ ਮਹੱਤਾ, ਦਾਸ ਰੇਣ ਸਰਣ ਆਏ। ਕਹੋ ਨਾਨਕ ਹਰ ਮਿਲ ਭਏ ਏਕੈ, ਮਹਾ ਆਨੰਦ ਸੁਖ ਪਾਏ। ਮਾਰੂ ਮਹੱਲਾ ਪੰਜਵਾਂ। ਕਵਨ ਥਾਨ ਧੀਰਿਓ ਹੈ ਨਾਮਾ, ਕਵਨ ਬਸਤ ਅਹੰਕਾਰਾ। ਕਵਨ ਚਿਹਨ ਸੁਨ ਉਪਰ ਸ਼ੋਹਿਓ, ਮੁਖ ਤੇ ਸੁਨ ਕਰ ਗਾਰਾ। ਸੁਨੋ ਰੇ ਤੂੰ ਕੌਣ ਕਹਾਂ ਤੇ ਆਇਓ, ਏਤੀ ਨਾ ਜਾਣੋ ਕੇਤੀ ਇਕ ਮੁੱਦਤ, ਚਲਤੇ ਖਬਰ ਨਾ ਪਾਇਓ। ਰਹਾਉ। ਸਹਿਨਸੀਲ ਪਵਨ ਅਰ ਪਾਣੀ, ਬਸਦਾ ਖਿਮਾ ਨੇ ਭਰਾਤੇ। ਪੰਚ ਤਤ ਮਿਲ ਭਇਓ ਸੰਜੋਗਾ, ਇਨ ਮੈਂ ਕਵਨ ਦੁਰਾਤੇ। ਜਿਨ ਰਚ ਰਚਿਆ ਪੁਰਖ ਵਿਧਾਤੈ, ਨਾਲੇ ਹਉਮੈ ਪਾਈ। ਜਨਮ ਮਰਨ ਉਸ ਹੀ ਕਉ ਹੈ ਰੇ, ਓਹਾ ਆਵੈ ਜਾਈ। ਬਰਨ ਚਿਹਨ ਨਾਹੀ ਕਿਛ ਰਚਨਾ, ਮਿਥਿਆ ਸਗਲ ਪਸਾਰਾ। ਭਣਤ ਨਾਨਕ ਜਬ ਖੇਲ ਉਝਾਰੈ, ਤਬ ਏਕੈ ਏਕ ਓੰਕਾਰਾ। ਮਾਰੂ ਮਹੱਲਾ ਪੰਜਵਾਂ। ਮਾਨ ਮੋਹ ਅਰ ਲੋਭ ਵਿਕਾਰਾ, ਬੀਓ ਚੀਤ ਨਾ ਕਾਲਿਓ। ਨਾਮ ਰਤਨ ਗੁਣਾ ਹਰ ਵਣਜੇ, ਵਾ ਲਾਦ ਵਖਰ ਲੈ ਚਾਲਿਓ। ਸੇਵਕ ਕੀ ਓੜਕ ਨਿਭੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ, ਚਲਤੇ ਰਾਖਿਓ ਚੀਤ। ਰਹਾਉ। ਜੈਸੀ ਆਗਿਆ ਕੀਨੀ ਠਾਕੁਰ, ਤਿਸ ਤੇ ਮੁਖ ਨਹੀਂ ਮੋਰਿਓ। ਸਹਿਜਾਨੰਦ ਰਖਿਓ ਗ੍ਰਹਿ ਭੀਤਰ, ਉਠ ਉਵਾਹੂ ਕਉ ਦੌਰਿਓ। ਆਗਿਆ ਮੈਂ ਭੂਖ ਸੋਈ ਕਰ ਸੂਖਾ, ਸੋ ਘਰ ਨਹੀਂ ਜਾਣਿਓ। ਜੋ ਜੋ ਹੁਕਮ ਭਇਓ ਸਾਹਿਬ ਕਾ, ਸੋ ਮਾਥੈ ਲੈ ਮਾਨਿਓ। ਭਇਓ ਕਿਰਪਾਲ ਠਾਕੁਰ ਸੇਵਕ ਕਉ, ਸਬਰੇ ਹਲਤ ਪਲਾਤਾ। ਧਨ ਸੇਵਕ ਸਫਲ ਉਹ ਆਇਆ, ਜਿਨ ਨਾਨਕ ਖਸਮ ਪਛਾਤਾ। ਮਾਰੂ ਮਹੱਲਾ ਪੰਜਵਾਂ। ਖੁੱਲਿਆ ਕਰਮ ਕਿਰਪਾ ਭਈ ਠਾਕੁਰ, ਕੀਰਤਨ ਹਰ ਹਰ ਗਾਈ। ਸ਼ਰਮ ਥਾਕਾ ਪਾਏ ਬਿਸਰਾਮਾ, ਮਿਟ ਗਈ ਸਗਲੀ ਧਾਈ। ਅਬ ਮੋਹੇ ਜੀਵਨ ਪਦਵੀ ਪਾਈ, ਚੀਤ ਆਇਓ ਮਨ ਪੁਰਖ ਵਿਧਾਤਾ, ਸੰਤਨ ਕੀ ਸਰਨਾਈ। ਰਹਾਉ।
ਕਾਮ ਕ੍ਰੋਧ ਲੋਭ ਮੋਹ ਨਿਵਾਰੇ, ਨਿਵਰੇ ਸਗਲ ਬੈਰਾਈ। ਸਦ ਹਜੂਰ ਹਾਜ਼ਰ ਹੈ ਨਾਜ਼ਰ, ਕਤੈ ਨਾ ਪਇਓ ਦੁਰਾਈ। ਸੁਖ ਸੀਤਲ ਸਰਦਾ ਸਭ ਪੂਰੀ, ਹੋਏ ਸੰਤ ਸਹਾਈ। ਪਾਵਨ ਪਤਿਤ ਕੀਏ ਖਿਨ ਭੀਤਰ, ਮਹਿਮਾ ਕਥਨ ਨਾ ਜਾਈ। ਨਿਰਭਉ ਭਏ ਸਗਲ ਭੈ ਖੋਏ, ਗੋਬਿੰਦ ਚਰਨ ਉਟਾਈ। ਨਾਨਕ ਜਸ ਗਾਵੈ ਠਾਕਰ ਕਾ, ਰਹਿਣ ਦਿਨਸ ਲਿਵ ਲਾਈ। ਮਾਰੂ ਮਹੱਲਾ ਪੰਜਵਾਂ। ਜੋ ਸਮਰੱਥ ਸਰਬ ਗੁਣ ਨਾਇਕ, ਤਿਸ ਕੋ ਕਬੋ ਨਾ ਗਾਵ ਸਿਰੇ। ਛੋੜ ਜਾਏ ਖਿਨ ਭੀਤਰ ਤਾਂ ਕਉ, ਉਆ ਕਉ ਫਿਰ ਫਿਰ ਧਾਵ ਸਰੇ। ਆਪਣੇ ਪ੍ਰਭ ਕੋ ਕਿਉ ਨਾ ਸਮਾਰ ਸਰੇ, ਬੈਰੀ ਸੰਗ ਰੰਗ ਰਸ ਰਚਿਆ, ਤਿਸਿਉ ਜੀਅਰਾ ਜਾਰ ਸਰੇ। ਰਹਾਉ। ਜਾਂ ਕੈ ਨਾਮ ਸੁਨਿਐ ਜਮ ਛੋਡੈ, ਤਾਂ ਕੀ ਸਰਨ ਨਾ ਪਾਵ ਸਰੇ। ਕਾੜ ਦੇ ਸਿਆਲ ਬਪਰੇ ਕਉ, ਤਾਂ ਕੀ ਓਟ ਟਿਕਾਵ ਸਰੇ। ਜਿਸ ਕਾ ਜਾਸ ਸੁਨਤ ਭਵ ਤਰੀਐ, ਤਾਂ ਸਿਉ ਰੰਗ ਨਾ ਲਾਵ ਸਰੇ। ਥੋਰੀ ਬਾਤ ਅਲਪ ਸੁਪਨੇ ਕੀ, ਬਹੁਰ ਬਹੁਰ ਅਟਕਾਵ ਸਰੇ। ਭਇਓ ਪ੍ਰਸਾਦ ਕਿਰਪਾ ਨਿਧ ਠਾਕਰ, ਸੰਤ ਸੰਗ ਪਤ ਪਾਈ। ਕਹੋ ਨਾਨਕ ਤ੍ਰੈ ਗੁਣ ਭ੍ਰਮ ਛੂਟਾ, ਜੋ ਪ੍ਰਭ ਭਏ ਸਹਾਈ। ਮਾਰੂ ਮਹੱਲਾ ਪੰਜਵਾਂ। ਅੰਤਰਜਾਮੀ ਸਭ ਜਾਣੈ, ਤਿਸ ਦੇ ਕਹਾਂ ਦੁਲਾਰਿਓ। ਹਸਤ ਪਾਵ ਝਰੇ ਖਿਨ ਭੀਤਰ, ਅਗਨ ਸੰਗ ਲੈ ਜਾ ਰਿਓ। ਮੂੜੇ ਤੈ ਮਨ ਤੇ ਰਾਮ ਵਿਸਾਰਿਓ। ਲੂਣ ਖਾਏ ਕਰੈ ਹਰਾਮ ਖੋਰੀ, ਪੇਖਤ ਨੈਣ ਬਿਦਾਰਿਓ। ਰਹਾਓ। ਅਸਾਧ ਰੋਗ ਉਪਜਿਓ ਤਨ ਭੀਤਰ, ਟਰਤ ਨਾ ਕਾਹੂ ਟਾਰਿਓ। ਪ੍ਰਭ ਬਿਸਰਤ ਮਹਾ ਦੁਖ ਪਾਇਓ, ਇਹੋ ਨਾਨਕ ਤਤ ਵਿਚਾਰਿਓ। ਮਾਰੂ ਮਹੱਲਾ ਪੰਜਵਾਂ। ਚਰਨ ਕਮਲ ਪ੍ਰਭ ਰਾਖੇ ਚੀਤ, ਹਰ ਗੁਣ ਗਾਵੈ ਨੀਤਾ ਨੀਤ। ਤਿਸ ਬਿਨ ਦੂਜਾ ਅਵਰ ਨਾ ਕੋਊ, ਆਦ ਮਦ ਅੰਤ ਹੈ ਸੋਊ। ਸੰਤਨ ਕੀ ਓਟ ਆਪੇ ਆਪ। ਰਹਾਉ। ਜਾਂ ਕੈ ਵਸ ਹੈ ਸਗਲ ਸੰਸਾਰ, ਆਪੇ ਆਪ ਆਪ ਨਿਰੰਕਾਰ। ਨਾਨਕ ਗਹਿਓ ਸਾਚਾ ਸੋਏ, ਸੁਖ ਪਾਇਆ ਫਿਰ ਦੁਖ ਨਾ ਹੋਏ।